ਵਾਹਿਗੁਰੂ ਸਾਹਿਬ ਜੀ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਨਵਤ ਨਾਨਕ ਤਿਨ ਕੀ ਸਰਨਾ, ਜਿਨ ਤੂੰ ਨਾਹੀ ਵਿਸਰਿਆ। ਸਤਨਾਮ ਵਾਹਿਗੁਰੂ ਸਾਹਿਬ ਜੀ। ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਖਤ ਸਿੰਘਾਸਨ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਹੋਏ 57 ਸ਼ਲੋਕ, ਜਿਨ੍ਹਾਂ ਨੂੰ ਭੋਗ ਦੇ ਸ਼ਲੋਕ ਕਹਿੰਦੇ ਆ, ਆਪਾਂ ਪਿਛਲੇ ਕੁਝ ਦਿਨਾਂ ਤੋਂ ਗੁਰੂ ਕਿਰਪਾ ਦੇ ਨਾਲ ਇਹਨਾਂ ਸ਼ਲੋਕਾਂ ਦੀ ਸੰਖੇਪ ਰੂਪ ਵਿੱਚ ਵਿਚਾਰ ਕਰ ਰਹੇ ਹਾਂ ਤੇ ਅੱਜ ਆਪ ਜੀ ਨੇ ਸ਼ਲੋਕ ਨੰਬਰ 10ਵਾਂ ਇਹਦਾ ਪਾਠ ਸਰਵਨ ਕੀਤਾ ਹੈ। ਇਸ ਪਵਿੱਤਰ ਸ਼ਲੋਕ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਜੀਵ ਨੂੰ ਸਮਝਾਉਂਦੇ ਨੇ, ਭਾਈ ਆ ਜਿਹੜਾ ਤੇਰਾ ਜੀਵਨ ਹੈ ਨਾ, ਤੇਰੀ ਉਮਰ ਨਿੱਤ ਘਟਦੀ ਜਾ ਰਹੀ ਹੈ ਤੇ ਜਿਸ ਪਰਮਾਤਮਾ ਦਾ ਸਿਮਰਨ ਕਰਕੇ ਤੂੰ ਇਹਨਾਂ ਵਿਕਾਰਾਂ ਤੋਂ, ਜਨਮ ਤੇ ਮਰਨ ਤੋਂ ਮੁਕਤ ਹੋ ਸਕਦਾ ਹੈ, ਉਸ ਪਰਮਾਤਮਾ ਦਾ ਭਜਨ ਕਰ, ਉਸ ਪਰਮਾਤਮਾ ਨੂੰ ਸਿਮਰਿਆ ਕਰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਜਿਹੇ ਸਿਮਰਤ ਗਤ ਪਾਈਐ ਤੇਹ ਭਜ ਰੇ ਤੈਂ ਮੀਤ। ਮਹਾਰਾਜ ਕਹਿਣ ਲੱਗੇ, ਜਿਸ ਪਰਮਾਤਮਾ ਨੂੰ ਸਿਮਰਦਿਆਂ, ਜਿਸ ਪਰਮਾਤਮਾ ਨੂੰ ਯਾਦ ਕਰਦਿਆਂ ਤੈਨੂੰ ਪੰਜਾਂ ਵਿਕਾਰਾਂ ਤੋਂ ਮੁਕਤੀ ਮਿਲਣੀ ਏ, ਇਹ ਜਨਮ ਤੇ ਮਰਨ ਤੋਂ ਮੁਕਤੀ ਮਿਲਣੀ ਏ, ਤੇਹ ਭਜ ਰੇ ਤੈਂ ਮੀਤ। ਮਹਾਰਾਜ ਕਹਿਣ ਲੱਗੇ, ਹੇ ਮੇਰੇ ਮਿੱਤਰਾ, ਉਸ ਪਰਮਾਤਮਾ ਦਾ ਭਜਨ ਕਰ, ਉਸ ਪਰਮਾਤਮਾ ਦਾ ਸਿਮਰਨ ਕਰ। ਕਿਉਂਕਿ ਮਹਾਰਾਜ ਕਹਿਣ ਲੱਗੇ, ਸੋਧਤ ਸੋਧਤ ਸੋਧ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਭਜਨ ਤੋਂ ਬਿਨਾਂ, ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਇਹ ਬੰਦੇ ਦਾ ਛੁਟਕਾਰਾ ਨਹੀਂ ਹੋ ਸਕਦਾ ਹੈ। ਇਹ ਗੁਰਮੁਖੋ ਇਹਨਾਂ ਵਿਕਾਰਾਂ ਤੋਂ ਬੰਦ ਖਲਾਸ ਨਹੀਂ ਹੋ ਸਕਦਾ। ਮਹਾਰਾਜ ਕਹਿਣ ਲੱਗੇ, ਵੇਖ, ਇਹ ਜੀਵਨ ਇੱਕ ਬੜੀ ਵੱਡੀ ਕੈਦ ਵਿੱਚ ਫਸਿਆ ਹੋਇਆ ਹੈ। ਬੰਦੇ ਦੀ ਬੜੀ ਤਰਸਯੋਗ ਹਾਲਤ ਹੈ। ਉਮਰ ਘਟਦੀ ਜਾ ਰਹੀ ਏ, ਉਮਰ ਘਟਦੀ ਜਾ ਰਹੀ ਏ, ਪਰ ਕੰਮ ਵੱਧਦਾ ਜਾ ਰਿਹਾ। ਬਲ ਗੁਰਮੁਖੋ ਸਰੀਰਕ ਬਲ ਥੱਕ ਗਿਆ, ਸਰੀਰਕ ਬਲ ਕਮਜ਼ੋਰ ਹੁੰਦਾ ਜਾ ਰਿਹਾ, ਪਰ ਜੰਜਾਲ ਤੇ ਹੋਰ ਵੱਧਦੇ ਜਾ ਰਹੇ ਨੇ। ਮੰਜ਼ਿਲ ਬੜੀ ਦੂਰ ਹੈ, ਪਰ ਉਮਰ ਸਮਾਂ ਮੁੱਕਦਾ ਜਾ ਰਿਹਾ। ਤੇ ਗੁਰਮੁਖੋ ਇਸ ਲਈ ਮਹਾਰਾਜ ਕਹਿਣ ਲੱਗੇ, ਬੰਦਿਆ, ਇਹ ਤੂੰ ਜਿਸ ਕੈਦ ਵਿੱਚ, ਪੰਜਾਂ ਵਿਕਾਰਾਂ ਦੀ ਕੈਦ ਵਿੱਚ ਫਸਿਆ, ਇਹਨਾਂ ਦਾ ਗੁਲਾਮ ਹੋ ਗਿਆ, ਸੰਸਾਰਕ ਬੰਧਨਾਂ ਵਿੱਚ ਪਿਆ, ਤੇ ਗੁਲਾਮੀ ਤੇ ਗੁਲਾਮੀ ਹੈ ਨਾ। ਹਰ ਬੰਦਾ ਚਾਹੁੰਦਾ ਮੈਂ ਆਜ਼ਾਦ ਹੋਵਾਂ। ਇੱਥੋਂ ਤੱਕ ਪਸ਼ੂ ਪੰਛੀ ਤੇ ਜਿਹੜੇ ਪਰਿੰਦੇ ਨੇ ਉਹ ਵੀ ਆਜ਼ਾਦੀ ਭਾਲਦੇ ਨੇ ਕਿ ਅਸੀਂ ਆਪਣੀ ਆਜ਼ਾਦੀ ਦੇ ਨਾਲ ਖੁੱਲ੍ਹੇ ਅਸਮਾਨ ਵਿੱਚ ਉਡਾਰੀ ਮਾਰ ਸਕੀਏ। ਗੁਲਾਮੀ ਕੋਈ ਵੀ ਪਸੰਦ ਨਹੀਂ ਕਰਦਾ, ਪਰ ਗੁਲਾਮ ਹੋਣਾ ਬਹੁਤ ਵੱਡਾ ਇੱਕ ਰੋਗ ਹੈ, ਇੱਕ ਪੀੜਾ ਹੈ, ਇੱਕ ਕਸ਼ਟ ਹੈ, ਸੰਤਾਪ ਹੈ। ਗੁਲਾਮ ਮਨੁੱਖ ਦੀ ਤਾਂ ਐਸੀ ਹਾਲਤ ਹੈ ਜਿਵੇਂ ਸਰੀਰ ਦੇ ਹਰ ਅੰਗ 'ਤੇ ਕੋਈ ਜ਼ਖਮ ਹੋਵੇ ਤੇ ਜ਼ਖਮ ਗੁਰਮੁਖੋ ਦੁੱਖ ਦਿੰਦਾ ਹੈ। ਜ਼ਖਮ ਦੇ ਉੱਪਰ ਭਾਵੇਂ ਕੋਈ ਫੁੱਲ ਮਾਰੇ ਤਾਂ ਦਰਦ ਹੋਣੀ ਹੈ, ਭਾਵੇਂ ਕੋਈ ਪੱਥਰ ਮਾਰੇ ਤਾਂ ਜ਼ਖਮ ਨੇ ਦਰਦ ਦੇਣੀ ਹੈ। ਗੁਲਾਮ ਬੰਦੇ ਦੀ ਐਸੀ ਹਾਲਤ ਹੈ ਗੁਰਮੁਖੋ, ਉਹਨੂੰ ਭਾਵੇਂ ਕੋਈ ਆਖੇ ਤੂੰ ਗੁਲਾਮ ਏ ਤਾਂ ਮਨ ਦੁਖੀ ਹੁੰਦਾ ਹੈ, ਤੇ ਕੋਈ ਗੁੱਸੇ ਨਾਲ ਆਖੇ ਵੀ ਤੂੰ ਗੁਲਾਮ ਏ, ਤੈਨੂੰ ਮੇਰਾ ਹੁਕਮ ਮੰਨਣਾ ਪੈਣਾ, ਤਾਂ ਉਹਦੇ ਮਨ ਨੂੰ ਦੁੱਖ ਲੱਗਦਾ ਹੈ। ਇਸ ਲਈ ਮਹਾਰਾਜ ਕਹਿਣ ਲੱਗੇ, ਬੰਦਿਆ, ਜਿਸ ਪਰਮਾਤਮਾ ਦੇ ਸਿਮਰਨ ਕਰਨ ਦੇ ਨਾਲ ਤੈਨੂੰ ਗਤ ਮੁਕਤੀ ਮਿਲਣੀ ਏ, ਜਿਉਂਦੇ ਜੀ ਤੂੰ ਮੁਕਤ ਹੋਣਾ, ਉਸ ਪਰਮਾਤਮਾ ਦੇ ਭਜਨ ਵਿੱਚ ਜੁੜ। ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ। ਮਹਾਰਾਜ ਕਹਿਣ ਲੱਗੇ, ਹੇ ਮੇਰਿਆ ਮਨਾ ਸੁਣ, ਤੇਰੀ ਉਮਰ ਨਿਤ ਘਟ ਰਹੀ ਏ, ਰੋਜ਼ਾਨਾ ਤੂੰ ਛੋਟਾ ਹੁੰਦਾ ਜਾ ਰਿਹਾ, ਸਰੀਰ ਭਾਵੇਂ ਵੱਧ ਰਿਹਾ ਪਰ ਉਮਰ ਤੇ ਘਟ ਰਹੀ ਏ ਨਾ, ਉਮਰ ਤੇ ਮੁੱਕਦੀ ਜਾ ਰਹੀ ਏ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਮਹਾਰਾਜ ਕਹਿਣ ਲੱਗੇ, ਕਾਲ ਅਹੇਰੀ ਫਿਰੈ ਬਦਕ ਜਿਉ, ਕਹਿ ਕਵਨ ਬਿਧ ਕੀਜੈ। ਸੋ ਦਿਨ ਆਵਨ ਲਾਗਾ ਮਾਤ ਪਿਤਾ ਭਾਈ ਸੁਤ ਬਨਿਤਾ, ਕਹਿ ਕੋ ਹੈ ਕਾ ਕਾ। ਮਹਾਰਾਜ ਕਹਿੰਦੇ ਉਮਰ ਦਿਨ ਦਿਨ ਕਰਕੇ, ਪਹਿਰ ਪਹਿਰ ਕਰਕੇ, ਘੜੀਆਂ ਘੜੀਆਂ ਕਰਕੇ, ਇਹ ਤੇ ਪਲ ਪਲ ਕਰਕੇ ਉਮਰ ਛੋਟੀ ਹੁੰਦੀ ਜਾ ਰਹੀ, ਮੁੱਕਦੀ ਜਾ ਰਹੀ ਹੈ। ਬੰਦਿਆ, ਤੂੰ ਕੋਈ ਹੀਲਾ ਕੀਤਾ ਵੀ ਮੈਂ ਜਿਉਂਦੇ ਜੀ ਮੁਕਤ ਹੋ ਜਾਂ? ਜਿਨ੍ਹਾਂ ਦੇ ਵਿੱਚ ਤੂੰ ਫਸਿਆ, ਜਿਨ੍ਹਾਂ ਦੇ ਮੋਹ ਵਿੱਚ ਆ ਮਾਂ ਬਾਪ, ਧੀਆਂ ਪੁੱਤਰ, ਪਰਿਵਾਰ, ਮਿੱਤਰ, ਦੋਸਤ, ਕਾਰੋਬਾਰ, ਮਹਾਰਾਜ ਕਹਿਣ ਲੱਗੇ ਇਹਨਾਂ ਵਿੱਚੋਂ ਦੱਸ ਤੇਰਾ ਅੰਤ ਨੂੰ ਕੋਈ ਸਹਾਈ ਹੈ? ਤੈਨੂੰ ਕੋਈ ਜਮਾਂ ਦੀ ਮਾਰ ਤੋਂ ਬਚਾਉਣ ਵਾਲਾ ਹੈ? ਉਮਰ ਤੇਰੀ ਮੁੱਕਦੀ ਜਾ ਰਹੀ ਏ। ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ, ਉਮਰ ਤੇ ਨਿਤ ਘਟਦੀ ਜਾ ਰਹੀ। ਆ ਕੀਰਤਨ ਸੋਹਿਲਾ ਤੁਸੀਂ ਪਾਠ ਕਰਦੇ ਹੋ ਸਾਰੇ, ਤੇ ਕੀਰਤਨ ਸੋਹਿਲੇ ਦਾ ਲਾਸਟ ਵਾਲਾ ਸ਼ਬਦ ਗੁਰੂ ਅਰਜਨ ਦੇਵ ਜੀ ਦਾ ਪੜ੍ਹੋ। ਉਹਦੇ ਵਿੱਚ ਮਹਾਰਾਜ ਗੁਰੂ ਅਰਜਨ ਦੇਵ ਜੀ ਕਹਿੰਦੇ, ਭਾਈ ਰਾਤ ਦਿਨ ਕਰਕੇ ਤੇਰੀ ਉਮਰ ਘਟਦੀ ਜਾ ਰਹੀ ਏ, ਮੇਰਿਆ ਮਨਾ ਗੁਰੂ ਨੂੰ ਮਿਲ, ਗੁਰੂ ਨੂੰ ਮਿਲ ਕੇ ਆਪਣੀ ਜ਼ਿੰਦਗੀ ਦਾ ਜੋ ਪ੍ਰਯੋਜਨ, ਜੋ ਮਕਸਦ ਹੈ ਕਿ ਜੀਵਨ ਮੁਕਤ ਹੋਣਾ, ਉਸ ਪਰਮਾਤਮਾ ਵਿੱਚ ਲੀਨ ਹੋ ਜਾਣਾ, ਜਨਮ ਤੇ ਮਰਨ ਤੋਂ ਰਹਿਤ ਹੋ ਜਾਣਾ। ਮਹਾਰਾਜ ਕਹਿੰਦੇ ਗੁਰੂ ਨੂੰ ਮਿਲ ਕੇ ਆਪਣੀ ਜ਼ਿੰਦਗੀ ਦਾ ਕਾਰਜ ਸਵਾਰ। ਔਦ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਤੇਗ ਬਹਾਦਰ ਜੀ ਨੂੰ ਪੜ੍ਹੋ। ਮਹਾਰਾਜ ਕਹਿਣ ਲੱਗੇ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਮਹਾਰਾਜ ਕਹਿਣ ਲੱਗੇ ਪਰਮਾਤਮਾ ਨੂੰ ਚੇਤੇ ਕਰ ਓਏ ਬੰਦਿਆ, ਤੇਰੀ ਉਮਰ ਇੱਕ ਇੱਕ ਖਿੰਨ ਵਿੱਚ ਛੋਟੀ ਹੁੰਦੀ ਜਾ ਰਹੀ, ਘਟਦੀ ਜਾ ਰਹੀ ਏ। ਇਸ ਤਰ੍ਹਾਂ ਜਿਵੇਂ ਟੁੱਟੇ ਹੋਏ ਘੜੇ ਵਿੱਚੋਂ ਪਾਣੀ ਗੁਰਮੁਖੋ ਧਰਤੀ ਤੇ ਡਿੱਗਦਾ ਹੈ ਤੇ ਇੱਕ ਦਿਨ ਘੜਾ ਖਾਲੀ ਹੋ ਜਾਂਦਾ ਹੈ। ਖਾਲੀ ਘੜੇ ਨੂੰ ਕੋਈ ਆਪਣੇ ਘਰ ਵਿੱਚ ਨਹੀਂ ਰੱਖਦਾ, ਟੁੱਟੇ ਤੇ ਖਾਲੀ ਘੜੇ ਨੂੰ। ਬੰਦਿਆ, ਜਿੱਦਣ ਸੁਆਸਾਂ ਦਾ ਪਾਣੀ ਤੇਰੇ ਸਰੀਰ ਰੂਪੀ ਘੜੇ 'ਚੋਂ ਮੁੱਕ ਗਿਆ ਨਾ, ਘਰੇ ਤੈਨੂੰ ਵੀ ਕਿਸੇ ਨਹੀਂ ਰੱਖਣਾ। ਮਹਾਰਾਜ ਗੁਰੂ ਤੇਗ ਬਹਾਦਰ ਜੀ ਦੇ ਬਚਨ ਨੇ ਕਿ ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ, ਆਦ ਘਰੀ ਕੋਊ ਨੈ ਰਾਖੈ ਘਰ ਤੇ ਦੇਤ ਨਿਕਾਰ।
ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ ਮਨਾ ਸੁਨ। ਤੇਰੀ ਉਮਰ ਤੇ ਨਿਤ ਘਟਦੀ ਜਾ ਰਹੀ ਏ, ਜੀਵਨ ਤੇ ਨਿਤ ਛੋਟਾ ਹੁੰਦਾ ਜਾ ਰਿਹਾ ਹੈ, ਸਫ਼ਰ ਬੜਾ ਲੰਬੇਰਾ ਹੈ, ਮੰਜ਼ਿਲ ਬਹੁਤ ਦੂਰ ਹੈ, ਦੂਰ ਗਵਨ ਸਿਰ ਉੱਪਰ ਮਰਨਾ, ਜਾਣਾ ਬੜੀ ਦੂਰ ਹੈ, ਮੌਤ ਸਿਰ ਤੇ ਮੰਡਰਾ ਰਹੀ ਏ, ਉਮਰ ਬਿਲਕੁਲ ਘਟ ਚੁੱਕੀ ਏ। ਮਹਾਰਾਜ ਕਹਿਣ ਲੱਗੇ, ਬੰਦਿਆ ਉਸ ਪਰਮਾਤਮਾ ਨੂੰ ਚੇਤੇ ਕਰ ਜਿਸ ਪਰਮਾਤਮਾ ਦੇ ਸਿਮਰਨ ਨਾਲ ਤੇਰੀ ਮੁਕਤੀ ਹੋਣੀ, ਤੇਰੀ ਬੰਦ ਖਲਾਸੀ ਹੋਣੀ। ਸਤਿਗੁਰੂ ਕਿਰਪਾ ਕਰਨ। ਸਮੇਂ ਦੀ ਸਮਾਪਤੀ ਆਪਾਂ ਬਿਲਕੁਲ ਸੰਖੇਪ ਰੂਪ ਵਿੱਚ ਤੇ ਸਰਲ ਢੰਗ ਦੇ ਨਾਲ ਇਹ ਸ਼ਲੋਕਾਂ ਦੀ ਵਿਚਾਰ ਕਰ ਰਹੇ ਹਾਂ। ਸਤਿਗੁਰੂ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣ, ਅੱਗੇ ਤੋਂ ਸੁਮੱਤ ਬਖਸ਼ਣ। ਮਹਾਰਾਜ ਕਿਰਪਾ ਕਰਨ, ਸਮੂਹ ਸੰਗਤ ਦੀਆਂ ਹਾਜ਼ਰੀਆਂ ਭੇਟਾਵਾਂ ਆਪਣੇ ਦਰ ਤੇ ਪ੍ਰਵਾਨ ਕਰਨ। ਸਤਿਗੁਰੂ ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਪ ਜੀ ਕਥਾ ਦਾ ਬਹੁਤ ਮਾਣ ਸਤਿਕਾਰ ਕਰਦੇ ਹੋ ਔਰ ਬੜੇ ਧਿਆਨ ਦੇ ਨਾਲ ਗੁਰੂ ਕੀ ਬਾਣੀ ਦੀ ਕਥਾ ਸੁਣਦੇ ਹੋ। ਸਤਿਗੁਰੂ ਤੁਹਾਡੇ ਸਾਰਿਆਂ ਦੇ ਸਿਰ ਤੇ ਰਹਿਮਤ ਭਰਿਆ ਹੱਥ ਰੱਖਣ, ਸਭਨਾਂ ਨੂੰ ਦਰੋਂ ਘਰੋਂ ਗੁਰਸਿੱਖੀ ਜੀਵਨ ਨਿਤਨੇਮ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣ, ਸਭਨਾਂ ਨੂੰ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਸਾਰੇ ਫਤਿਹ ਦੀ ਸਾਂਝ ਪਾਓ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।